Good morning student. ਬੇਟਾ ਜੀ, ਅੱਜ ਅਸੀਂ ਕਰਾਂਗੇ ਲੇਖ ਥਰਡ, ਪੰਜਾਬ ਦੇ ਰਸਮ ਰਿਵਾਜ ਤੇ ਲੌਂਗ ਕੁਐਸਚਨ ਆਨਸਰ ਔਰ ਸ਼ਾਰਟ ਕੁਐਸਚਨ ਆਨਸਰ। ਬੇਟਾ, ਇਸ ਲੈਸਨ ਦੇ ਜਿਹੜੇ ਲੌਂਗ ਕੁਐਸਚਨ ਸੀ, ਉਹ ਹੈਗੇ ਸੀ ਟੋਟਲ ਅੱਠ, ਠੀਕ ਹੈ, ਜਿਹਦੇ ਵਿੱਚੋਂ ਅਸੀਂ ਪੰਜ ਜਿਹੜੇ ਪਿਛਲੀ ਵੀਡੀਓ 'ਚ ਕਰ ਚੁੱਕੇ ਹਾਂ। ਹੁਣ ਅਸੀਂ ਬਾਕੀ ਲੌਂਗ ਕੁਐਸਚਨ ਆਨਸਰ ਤੇ ਸ਼ਾਰਟ ਕੁਐਸਚਨ ਆਨਸਰ ਕਰਾਂਗੇ, ਠੀਕ ਹੈ। ਸਾਡਾ ਛੇ ਨੰਬਰ ਤੇ ਕੁਐਸਚਨ ਹੈ, ਵਿਆਹ ਕੇ ਲਿਆਉਣ ਪਿੱਛੋਂ ਮੁੰਡੇ ਦੇ ਘਰ ਕਿਹੜੀਆਂ-ਕਿਹੜੀਆਂ ਰਸਮਾਂ ਕੀਤੀਆਂ ਜਾਂਦੀਆਂ ਹਨ? ਕਹਿਣ ਦਾ ਮਤਲਬ ਹੈ ਕਿ ਜਦੋਂ ਲੜਕਾ ਕੋਈ ਵਿਆਹ ਕਰਾ ਕੇ ਆਪਣੇ ਘਰ ਵਾਪਸ ਆਉਂਦਾ ਹੈ ਦੁਲਹਨ ਨੂੰ ਲੈ ਕੇ, ਤੇ ਕਿਹੜੀ-ਕਿਹੜੀ ਰਸਮ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਹੈਗਾ ਪਾਣੀ ਵਾਰਨਾ। ਜਦੋਂ ਮੁੰਡਾ ਡੋਲੀ ਲੈ ਕੇ ਆਉਂਦਾ ਹੈ, ਤੁਸੀਂ ਡੋਲੀ ਲੈ ਕੇ ਆਉਂਦਾ ਵੀ ਲਿਖ ਸਕਦੇ ਹੋ ਤੇ ਜਾਂ ਤੁਸੀਂ ਵਿਆਹ ਕੇ ਆਉਂਦਾ ਹੈ, ਠੀਕ ਹੈ। ਜਦੋਂ ਮੁੰਡਾ ਡੋਲੀ ਲੈ ਕੇ ਆਉਂਦਾ ਹੈ ਜਾਂ ਵਿਆਹ ਕੇ ਆਉਂਦਾ ਹੈ, ਤਾਂ ਸਭ ਤੋਂ ਪਹਿਲਾਂ ਮੁੰਡੇ ਤੇ ਲਾੜੀ ਉੱਤੋਂ ਪਾਣੀ ਵਾਰਨ ਦੀ ਰਸਮ ਕੀਤੀ ਜਾਂਦੀ ਹੈ। ਪਾਣੀ ਵਾਰਨ ਦੀ ਰਸਮ ਮੁੰਡੇ ਦੀ ਮਾਂ ਦੁਆਰਾ ਕੀਤੀ ਜਾਂਦੀ ਹੈ। ਮੁੰਡੇ ਦੀ ਮਾਂ ਥਾਲੀ ਵਿੱਚ ਦੀਵਾ ਬਾਲ ਕੇ ਤੇ ਇੱਕ ਗੜਵੀ ਵਿੱਚ ਪਾਣੀ ਪਾ ਕੇ ਦਰਵਾਜ਼ੇ ਤੇ ਖੜ੍ਹੇ ਨੂੰਹ ਪੁੱਤਰ ਦੇ ਸਿਰ ਤੋਂ ਪਾਣੀ ਵਾਰਦੀ ਹੈ। ਮੁੰਡੇ ਦੀ ਮਾਂ ਸੱਤ ਵਾਰੀ ਪਾਣੀ ਮੂੰਹ ਨੂੰ ਲਾਉਂਦੀ ਹੈ ਅਤੇ ਮੁੰਡਾ ਉਸ ਨੂੰ ਪਾਣੀ ਪੀਣ ਤੋਂ ਰੋਕਦਾ ਹੈ। ਸੱਤਵੀਂ ਵਾਰੀ ਤਾਂ ਉਸ ਦੀਆਂ ਦਰਾਣੀਆਂ ਜਠਾਣੀਆਂ ਵੀ ਉਸ ਨੂੰ ਪਾਣੀ ਪੀਣ ਤੋਂ ਰੋਕਦੀਆਂ ਹਨ। ਕਿਹਦੀਆਂ? ਮੁੰਡੇ ਦੀ ਮਾਂ ਦੀਆਂ ਦਰਾਣੀਆਂ ਜਠਾਣੀਆਂ। ਕਹਿਣ ਦਾ ਮਤਲਬ ਹੈ ਕਿ ਜਿਹੜੀਆਂ ਮੁੰਡੇ ਦੇ ਚਾਚੀਆਂ ਤੇ ਤਾਈਆਂ, ਉਹ ਵੀ ਮੁੰਡੇ ਦੀ ਮਾਂ ਨੂੰ ਪਾਣੀ ਪੀਣ ਤੋਂ ਰੋਕਦੀਆਂ ਹਨ। ਇਸ ਤੋਂ ਬਾਅਦ ਮੁੰਡੇ ਦੀ ਮਾਂ ਪਾਣੀ ਪੀ ਕੇ ਨੂੰਹ ਤੇ ਪੁੱਤ ਨੂੰ ਅੰਦਰ ਲੈ ਕੇ ਆਉਂਦੀ ਹੈ। ਇਸ ਤੋਂ ਬਾਅਦ ਜਿਹੜੀ ਸੈਕਿੰਡ ਰਸਮ ਕੀਤੀ ਜਾਂਦੀ ਹੈ, ਉਹ ਹੈਗਾ ਮੂੰਹ ਦਿਖਾਈ। ਇਸ ਤੋਂ ਬਾਅਦ ਰਿਸ਼ਤੇਦਾਰਾਂ ਦੀਆਂ ਔਰਤਾਂ ਨੂੰਹ ਨੂੰ ਸ਼ਗਨ ਪਾ ਕੇ ਉਸ ਦਾ ਮੂੰਹ ਦੇਖਦੀਆਂ ਹਨ ਤੇ ਇਸ ਰਸਮ ਨੂੰ ਮੂੰਹ ਦਿਖਾਈ ਕਹਿੰਦੇ ਹਨ, ਠੀਕ ਹੈ। ਫਿਰ ਹੈਗੀ ਪੂਜਾ, ਠੀਕ ਹੈ। ਅਗਲੇ ਦਿਨ ਲਾੜਾ ਤੇ ਲਾੜੀ ਪਿੱਤਰਾਂ, ਮਤਲਬ ਜਿਹੜੇ ਜਠੇਰੇ ਹੁੰਦੇ ਆ ਨਾ, ਉਹਨਾਂ ਨੂੰ ਪੂਜਦੇ ਨੇ, ਠੀਕ ਹੈ, ਪਿੱਤਰਾਂ ਨੂੰ ਪੂਜਦੇ ਨੇ, ਸ਼ਹੀਦਾਂ ਅਤੇ ਤੁਲਸੀ ਦੇ ਬੂਟੇ ਦੀ ਪੂਜਾ ਕਰਦੇ ਹਨ, ਠੀਕ ਹੈ। ਫਿਰ ਹੈਗਾ ਛਟੀਆਂ ਤੇ ਕੰਗਣਾ ਖੋਲ੍ਹਣਾ। ਕਈ ਥਾਵਾਂ ਵਿੱਚ ਲਾੜਾ ਲਾੜੀ ਛਟੀਆਂ ਤੇ ਕੰਗਣਾ ਖੋਲ੍ਹਣ ਦੀ ਰਸਮ ਵੀ ਕਰਦੇ ਹਨ। ਛਟੀਆਂ ਦਾ ਮਤਲਬ ਹੁੰਦਾ ਕਿ ਹੌਲੀ ਜਿਹੀ ਸੋਟੀ ਹੁੰਦੀ ਹੈ ਤੇ ਜਿਹੜਾ ਮਤਲਬ ਇਹ ਰਸਮ ਹੈਗੀ ਹੈ ਕਿ ਦੁਲਹਾ ਦੁਲਹਨ ਨੂੰ ਮਾਰਦਾ ਤੇ ਦੁਲਹਨ ਦੁਲਹੇ ਨੂੰ ਮਾਰਦੀ ਹੈ, ਠੀਕ ਹੈ। ਹੌਲੀ ਹੌਲੀ, ਇਹ ਨਹੀਂ ਕਿ ਗੁੱਸੇ ਨਾਲ, ਪਿਆਰ ਨਾਲ ਮਾਰਦੇ ਨੇ ਸੋਟੀਆਂ ਨਾਲ, ਠੀਕ ਹੈ। ਛਟੀਆਂ ਉਹਦੇ ਵਿੱਚ ਕੀ ਹੁੰਦਾ ਕਿ ਲਾੜਾ ਤੇ ਲਾੜੀ ਇੱਕ ਦੂਜੇ ਤੇ ਸੱਤ ਸੱਤ ਸਟੀਆਂ ਮਾਰਦੇ ਹਨ, ਮਤਲਬ ਸੱਤ ਪਤਨੀ ਜਿਹੜੀ ਸੋਟੀਆਂ ਹੁੰਦੀਆਂ ਉਹ ਮਾਰਦੇ ਹਨ। ਇਸੇ ਸ਼ਾਮ ਉਹਨਾਂ ਦੁਆਰਾ ਕੰਗਣਾ ਖੋਲ੍ਹਣ ਦੀ ਰਸਮ ਵੀ ਕੀਤੀ ਜਾਂਦੀ ਹੈ। ਅੱਗੇ ਹੈ ਪੇਟੀ ਖੋਲ੍ਹਣਾ। ਤੀਜੇ ਦਿਨ ਲਾੜੀ ਨੂੰ ਵਾਪਸ ਪੇਕੇ ਭੇਜਣ ਤੋਂ ਪਹਿਲਾਂ ਉਸ ਦੁਆਰਾ ਲਿਆਂਦੀ ਪੇਟੀ ਖੋਲ੍ਹੀ ਜਾਂਦੀ ਹੈ। ਪੇਟੀ ਤੋਂ ਮਤਲਬ ਸਾਰਾ ਸਮਾਨ ਜਿਹੜਾ ਦਾਜ ਹੈ ਨਾ, ਉਹ ਪੇਟੀ ਵਿੱਚ ਪਾਇਆ ਪਾ ਦਿੱਤਾ ਜਾਂਦਾ ਹੈ ਤੇ ਫਿਰ ਕੀ ਕੀਤਾ ਜਾਂਦਾ, ਤੀਜੇ ਦਿਨ ਖੋਲ੍ਹੀ ਜਾਂਦੀ ਹੈ ਤੇ ਪਿੰਡ ਵਾਲਿਆਂ ਨੂੰ ਸਾਰਾ ਸਮਾਨ ਦਿਖਾਇਆ ਜਾਂਦਾ। ਇਸ ਤਰ੍ਹਾਂ ਕੀਤਾ ਜਾਂਦਾ ਕਿ ਤਿੰਨ ਚਾਰ ਮੰਜੀਆਂ ਜਿਹੜੀਆਂ ਡਾਹ ਦਿੱਤੀਆਂ ਜਾਂਦੀਆਂ, ਉਦੋਂ ਤੇ ਅੱਛੇ ਅੱਛੇ ਚਾਦਰਾਂ ਵਿਛਾ ਦਿੱਤੀਆਂ ਜਾਂਦੀਆਂ ਤੇ ਜਿੰਨਾ ਵੀ ਦੁਲਹਨ ਵੱਲੋਂ ਉਸ ਪੇਟੀ ਦੇ ਵਿੱਚ ਸਮਾਨ ਹੁੰਦਾ, ਸਾਰਾ ਕੱਢ ਕੇ ਲੋਕਾਂ ਨੂੰ ਦਿਖਾਇਆ ਜਾਂਦਾ, ਠੀਕ ਹੈ।
ਪੇਟੀ ਖੋਲ੍ਹਣ ਦੀ ਰਸਮ ਵਹੁਟੀ ਦੀ ਛੋਟੀ ਨਨਾਣ ਦੁਆਰਾ ਕੀਤੀ ਜਾਂਦੀ ਹੈ ਤੇ ਇਸ ਦੇ ਬਦਲੇ ਉਸ ਨੂੰ ਉਸ ਦੀ ਪਸੰਦ ਦਾ ਸੂਟ ਵੀ ਦਿੱਤਾ ਜਾਂਦਾ। ਕਹਿਣ ਦਾ ਮਤਲਬ ਹੈ ਕਿ ਜਦੋਂ ਪੇਟੀ ਰੈਡੀ ਕੀਤੀ ਜਾਂਦੀ ਹੈ ਤਾਂ ਪਹਿਲਾਂ ਹੀ ਜਿਹੜੀ ਨੂੰਹ ਹੈ ਨਾ, ਉਹਦੇ ਵੱਲੋਂ ਆਪਣੀ ਛੋਟੀ ਨਨਾਣ ਵਾਸਤੇ ਇੱਕ ਸੂਟ ਜਿਹੜਾ ਰੱਖ ਦਿੱਤਾ ਜਾਂਦਾ ਤੇ ਉਹਨੂੰ ਪੇਟੀ ਖੁਲਾਈ ਦੇ ਵਜੋਂ ਦਿੱਤਾ ਜਾਂਦਾ ਹੈ, ਸ਼ਗਨ ਦੇ ਤੌਰ 'ਤੇ, ਠੀਕ ਹੈ। ਨੈਕਸਟ ਕੁਐਸਚਨ ਹੈ, ਜੀਵ ਦੀ ਮੌਤ ਹੋਣ ਤੇ ਕਿਹੜੇ-ਕਿਹੜੇ ਰਸਮ ਰਿਵਾਜ ਕੀਤੇ ਜਾਂਦੇ ਹਨ? ਜੀਵ ਮਤਲਬ ਮਨੁੱਖ ਦੀ ਮੌਤ ਹੋਣ ਤੇ ਕਿਹੜੇ-ਕਿਹੜੇ ਰਸਮ ਰਿਵਾਜ ਕੀਤੇ ਜਾਂਦੇ ਨੇ? ਸਾਡਾ ਆਨਸਰ ਹੈ, ਜਦੋਂ ਘਰ ਵਿੱਚ ਕਿਸੇ ਦੀ ਮੌਤ ਹੋ ਜਾਂਦੀ ਹੈ ਤੇ ਘਰ ਦੀਆਂ ਔਰਤਾਂ ਵੈਣ ਪਾ ਕੇ ਰੋਂਦੀਆਂ ਹਨ ਤੇ ਘਰ ਦੇ ਮਰਦ ਫੁਹੜੀ, ਫੁਹੜੀ ਦਾ ਮਤਲਬ ਹੈ ਕਿ ਜਦੋਂ ਘਰ ਵਿੱਚ ਕਿਸੇ ਦੀ ਡੈਥ ਹੋ ਜਾਂਦੀ ਹੈ ਤੇ ਚਟਾਈ ਵਗੈਰਾ, ਦਰੀ ਵਗੈਰਾ ਵਿਛਾ ਦਿੱਤੀ ਜਾਂਦੀ, ਕਹਿੰਦੇ ਨੇ ਫੁਹੜੀ ਕਹਿੰਦੇ ਨੇ, ਠੀਕ ਹੈ ਬੇਟਾ। ਵਿਛਾ ਕੇ ਬੈਠ ਜਾਂਦੇ ਹਨ। ਕੌਣ ਬੈਠ ਜਾਂਦੇ ਨੇ? ਘਰ ਦੇ ਮਰਦ, ਠੀਕ ਹੈ। ਵਿਛਾ ਕੇ ਬੈਠ ਜਾਂਦੇ ਹਨ ਤੇ ਮਰਨ ਵਾਲੀਆਂ ਦੀਆਂ ਚੰਗੀਆਂ ਮਾੜੀਆਂ ਗੱਲਾਂ ਨੂੰ ਯਾਦ ਕਰਦੇ ਹਨ। ਫਿਰ ਮ੍ਰਿਤਕ ਨੂੰ ਇਸ਼ਨਾਨ ਕਰਵਾਇਆ ਜਾਂਦਾ ਹੈ। ਜੇਕਰ ਮਰਨ ਵਾਲੀ ਸੁਹਾਗਣ ਔਰਤ ਹੋਵੇ ਤਾਂ ਉਸਦੇ ਹੱਥਾਂ ਪੈਰਾਂ ਨੂੰ ਮਹਿੰਦੀ, ਅੱਖਾਂ ਵਿੱਚ ਸੁਰਮਾ, ਵੀਣੀਆਂ ਵਿੱਚ ਚੂੜੀਆਂ ਤੇ ਮੱਥੇ ਉੱਤੇ ਬਿੰਦੀ ਲਗਾਈ ਜਾਂਦੀ ਹੈ। ਫਿਰ ਬਾਂਸ ਜਾਂ ਬੇਰੀ ਦੀਆਂ ਲੱਕੜਾਂ ਨਾਲ ਬਣਾਈ ਅਰਥੀ ਉੱਪਰ ਲਟਾਇਆ ਜਾਂਦਾ ਹੈ ਤੇ ਅਰਥੀ ਨੂੰ ਚਾਰ ਬੰਦੇ ਚੁੱਕ ਕੇ ਸ਼ਮਸ਼ਾਨ ਘਾਟ ਲੈ ਜਾਂਦੇ ਹਨ। ਘਰੋਂ ਤੁਰਨ ਸਮੇਂ ਮ੍ਰਿਤਕ ਤੋਂ ਪੈਸੇ ਵਾਰ ਕੇ ਉਸ ਦਾ ਭਾੜਾ ਉਤਾਰ ਦਿੱਤਾ ਜਾਂਦਾ ਹੈ। ਅੱਧ ਮਾਰਗ ਪਿੱਛੋਂ ਔਰਤਾਂ ਉੱਥੇ ਬੈਠ ਜਾਂਦੀਆਂ ਹਨ। ਸ਼ਮਸ਼ਾਨ ਘਾਟ ਪਹੁੰਚ ਕੇ ਮ੍ਰਿਤਕ ਦੇ ਸਰੀਰ ਨੂੰ ਚਿਖਾ ਲਈ ਚਿਣੀਆਂ ਲੱਕੜਾਂ ਉੱਪਰ ਪਾ ਕੇ ਅਤੇ ਵੱਡਾ ਪੁੱਤਰ ਹੱਥ ਵਿੱਚ ਲਾਂਬੂ ਫੜ ਲੈਂਦਾ ਹੈ ਤੇ ਸੱਜਿਓਂ ਖੱਬਿਓਂ ਗੇੜਾ ਕੱਢ ਕੇ ਚਿਤਾ ਨੂੰ ਲਾਂਬੂ ਲਾ ਦਿੰਦਾ ਹੈ। ਲਾਂਬੂ ਲਾਉਣਾ ਮਤਲਬ ਅੱਗ ਲਾ ਦਿੰਦਾ ਹੈ। ਅੱਗ ਲੱਗਣ ਤੇ ਸਾਰੇ ਲੋਕ ਦੂਰ ਹੋ ਜਾਂਦੇ ਹਨ। ਮੁਰਦੇ ਦੀ ਖੋਪੜੀ ਦਿਖਾਈ ਦੇਣ ਤੇ ਕਪਾਲ ਕਿਰਿਆ ਕੀਤੀ ਜਾਂਦੀ ਹੈ। ਤੇ ਕਹਿਣ ਦਾ ਮਤਲਬ ਹੈ ਕਿ ਉਹਨਾਂ ਤੇ ਇੱਕ ਸਾਰੇ ਲੋਕ ਉੱਥੇ ਹੀ ਖੜ੍ਹੇ ਹੁੰਦੇ ਹਨ ਜਿੰਨਾ ਚਿਰ ਕਿ ਮੁਰਦਾ ਜਿਹੜਾ ਪੂਰੀ ਤਰ੍ਹਾਂ ਸੜ ਨਹੀਂ ਜਾਂਦਾ, ਠੀਕ ਹੈ, ਤੇ ਉਹਦੀ ਖੋਪੜੀ ਨਜ਼ਰ ਨਹੀਂ ਆਉਂਦੀ, ਠੀਕ ਹੈ। ਵਾਪਸੀ ਤੇ ਕਈ ਲੋਕ ਮੁਰਦੇ ਨਾਲੋਂ ਸੰਬੰਧ ਤੋੜਨ ਲਈ ਕੰਡਾ ਤੋੜਦੇ ਹਨ ਤੇ ਕਈ ਲੋਕ ਨਿੰਮ ਦੀ ਪੱਤੀ ਚਬਾਉਂਦੇ ਹਨ। ਫਿਰ ਸਾਰੇ ਇਸ਼ਨਾਨ ਕਰਕੇ ਜਾਂ ਮੂੰਹ ਹੱਥ ਧੋ ਕੇ ਘਰ ਵਾਪਸ ਆ ਜਾਂਦੇ ਹਨ। ਮੌਤ ਦੇ ਤੀਜੇ ਦਿਨ ਮੁਰਦੇ ਦੇ ਫੁੱਲ ਚੁਣੇ ਜਾਂਦੇ। ਫੁੱਲ ਦਾ ਮਤਲਬ ਜਿਹੜੀਆਂ ਹੱਡੀਆਂ ਰਹਿ ਜਾਂਦੀਆਂ, ਠੀਕ ਹੈ, ਹੱਡੀਆਂ ਨੂੰ ਅੱਗ ਨਹੀਂ ਲੱਗਦੀ, ਸਿਰਫ ਮਾਸ ਨੂੰ ਹੀ ਲੱਗਦੀ ਹੈ। ਫੁੱਲ ਚੁਗੇ ਜਾਂਦੇ ਹਨ ਅਤੇ ਫੁੱਲਾਂ ਨੂੰ ਹਰਿਦੁਆਰ ਜਾਂ ਕੀਰਤਪੁਰ ਸਾਹਿਬ ਜਲ ਪ੍ਰਵਾਹ ਕੀਤਾ ਜਾਂਦਾ ਹੈ। ਪਿੱਛੋਂ ਕੁਝ ਦਿਨ ਲੋਕ ਘਰ ਵਿੱਚ ਅਫਸੋਸ ਕਰਨ ਆਉਂਦੇ ਹਨ ਅਤੇ ਅੰਤਿਮ ਕਿਰਿਆ ਦੇ ਵੱਡੇ ਪੁੱਤਰ ਦੇ ਸਹੁਰਿਆਂ ਵੱਲੋਂ ਲਿਆਂਦੀ ਪੱਗ ਨਾਲ ਦਸਤਾਰਬੰਦੀ ਕਰਕੇ ਉਸ ਨੂੰ ਪਿਤਾ ਦਾ ਵਾਰਸ ਬਣਾ ਦਿੱਤਾ ਜਾਂਦਾ ਹੈ। ਠੀਕ ਹੈ ਬੇਟਾ। ਹੁਣ ਹੈਗਾ ਸਾਡਾ ਲਾਸਟ ਕੁਐਸਚਨ ਲੌਂਗ ਅੱਠ ਨੰਬਰ ਤੇ, ਪੰਜਾਬ ਦੇ ਰਸਮ ਰਿਵਾਜਾਂ ਦੇ ਪੱਖੋਂ ਵੱਖ-ਵੱਖ ਧਾਰਮਿਕ ਭਾਈਚਾਰਿਆਂ ਵਿੱਚ ਕੀ ਕੀ ਭਿੰਨਤਾਵਾਂ ਹੈ? ਸਾਡਾ ਆਨਸਰ ਹੈ, ਪੰਜਾਬ ਵਿੱਚ ਹਿੰਦੂ ਬੱਚੇ ਦਾ ਮੁੰਡਨ ਕਰਦੇ ਹਨ ਤੇ ਫਿਰ ਉਸ ਨੂੰ ਜਨੇਊ ਪਹਿਨਾਉਂਦੇ ਹਨ। ਸਿੱਖਾਂ ਵਿੱਚ ਬੱਚੇ ਨੂੰ ਅੰਮ੍ਰਿਤ ਛਕਾਉਣ ਦਾ ਰਿਵਾਜ ਹੈ।
ਮੁਸਲਮਾਨਾਂ ਵਿੱਚ ਬੱਚੇ ਲਈ ਸੁੰਨਤ ਕਰਨ ਦਾ ਰਿਵਾਜ ਹੈ। ਇਹ ਸਾਰੇ ਰਸਮ ਰਿਵਾਜ ਕੇਵਲ ਮੁੰਡਿਆਂ ਵਾਸਤੇ ਹੀ ਕੀਤੇ ਜਾਂਦੇ ਹਨ ਤੇ ਕੁੜੀਆਂ ਵਾਸਤੇ ਕੋਈ ਵੀ ਧਾਰਮਿਕ ਰਸਮ ਰਿਵਾਜ ਨਹੀਂ ਕੀਤਾ ਜਾਂਦਾ। ਹਿੰਦੂਆਂ ਵਿੱਚ ਲਾਵਾਂ ਫੇਰੇ ਬੇਦੀ ਨਾਲ ਕੀਤੇ ਜਾਂਦੇ ਹਨ ਤੇ ਸਿੱਖਾਂ ਵਿੱਚ ਵਿਆਹ ਦਾ ਆਨੰਦ ਕਾਰਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਆਲੇ ਦੁਆਲੇ ਲਾਵਾਂ ਲੈ ਕੇ ਪੂਰਾ ਕੀਤਾ ਜਾਂਦਾ ਹੈ। ਮੁਸਲਮਾਨ ਨਿਕਾਹ ਦੀ ਰਸਮ ਅਦਾ ਕਰਦੇ ਹਨ। ਮੌਤ ਦੇ ਸਮੇਂ ਵੀ ਇਹਨਾਂ ਦੇ ਅਲੱਗ-ਅਲੱਗ ਰਸਮ ਰਿਵਾਜ ਹਨ। ਹਿੰਦੂ ਤੇ ਸਿੱਖ ਮੁਰਦਿਆਂ ਨੂੰ ਸਾੜਦੇ ਹਨ ਤੇ ਮੁਸਲਮਾਨ ਮੁਰਦੇ ਨੂੰ ਦਬਾਉਂਦੇ ਹਨ। ਠੀਕ ਹੈ ਬੇਟਾ, ਇਹ ਹੈਗੇ ਸਾਡੇ ਲੌਂਗ ਕੁਐਸਚਨ ਆਨਸਰ। ਅੱਗੇ ਅੱਗੇ ਵਸਤੂਨਿਸ਼ਠ ਕੁਐਸਚਨ। ਠੀਕ ਹੈ ਬੇਟਾ, ਹਾਂਜੀ, ਕੁਐਸਚਨ ਨੰਬਰ ਫਸਟ ਜਿਹੜਾ ਕਿ ਤੁਹਾਡੀ ਬੁੱਕ ਵਿੱਚ ਨਹੀਂ ਦਿੱਤਾ ਹੁੰਦਾ, ਲੇਕਿਨ ਇਹ ਮੋਸਟਲੀ ਆ ਜਾਂਦਾ, ਜਿਸ ਤਰ੍ਹਾਂ ਕਿ ਪੰਜਾਬ ਦੇ ਰਸਮ ਰਿਵਾਜ ਲੇਖ ਕਿਸ ਦੀ ਰਚਨਾ ਹੈ? ਸਾਡਾ ਆਨਸਰ ਕੀ ਹੈ? ਗੁਲਜ਼ਾਰ ਸਿੰਘ ਸੰਧੂ ਦੀ। ਕਹਿੰਦੇ ਨੈਕਸਟ ਹੈ, ਪੰਜਾਬ ਦੇ ਰਸਮ ਰਿਵਾਜ ਦੇ ਆਧਾਰ ਤੇ ਦੱਸੋ ਕਿ ਜੀਵਨ ਨਾਟਕ ਦੀਆਂ ਝਾਂਕੀਆਂ ਦੇ ਮੰਚ ਆਮ ਤੌਰ ਤੇ ਕਿਹੜੇ ਹੁੰਦੇ ਹਨ? ਜਨਮ, ਵਿਆਹ ਤੇ ਮੌਤ। ਕਿਉਂਕਿ ਵੇਖੋ, ਜਨਮ ਤੇ ਬਹੁਤ ਲੋਕੀ ਰੀਤੀ ਰਿਵਾਜ ਕਰਦੇ ਨੇ, ਫਿਰ ਵਿਆਹ ਤੇ ਵੀ ਕਰਦੇ ਨੇ ਤੇ ਮੌਤ ਤੇ ਵੀ ਕਰਦੇ ਨੇ। ਠੀਕ ਹੈ, ਨੈਕਸਟ ਹੈ, ਇੱਥੇ ਮੁੱਢਲਾ ਆਣਾ ਬੇਟਾ, ਮੁੱਢਲਾ ਮਨੁੱਖ ਬਹੁਤ ਸਾਰੇ ਸੰਸਕਾਰਾਂ ਦਾ ਆਰੰਭ ਕਰਨ ਸਮੇਂ ਦੇਵੀ ਤਾਕਤਾਂ ਨੂੰ ਕਿਉਂ ਰਿਝਾਉਂਦਾ ਸੀ? ਸਾਡਾ ਆਨਸਰ ਹੈ ਭੈ। ਭੈ ਮਤਲਬ ਦਾ ਡਰ ਦੇ ਕਾਰਨ। ਫਿਰ ਹੈਗਾ, ਪੰਜਾਬ ਦੇ ਰਸਮ ਰਿਵਾਜ ਦੀ ਸਾਂਭ ਸੰਭਾਲ ਦਾ ਵਰਣਨ ਕਰਨਾ ਕਿਉਂ ਜ਼ਰੂਰੀ ਹੋ ਗਿਆ ਹੈ? ਸਾਡਾ ਆਨਸਰ ਹੈ ਅਲੋਪ ਹੋਣ ਦੇ ਡਰ ਕਾਰਨ। ਫਿਰ ਜਿਹੜਾ ਕੁਐਸਚਨ ਹੈ ਬੇਟਾ, ਦੋ ਤਰ੍ਹਾਂ ਨਾਲ ਤੁਹਾਨੂੰ ਪੁੱਛਿਆ ਜਾਣਾ, ਬੜਾ ਕਨਫਿਊਜ਼ ਕਰਕੇ ਵੀ ਪੁੱਛਿਆ ਜਾਂਦਾ। ਅਸਲ ਵਿੱਚ ਜਿਹੜਾ ਤੁਹਾਡੀ ਬੁੱਕ ਵਿੱਚ ਦਿੱਤਾ ਕੁਐਸਚਨ ਇਸ ਤਰ੍ਹਾਂ ਬਣੇਗਾ, ਬ੍ਰਿਕਸ਼ ਦੀ ਡਾਹਣੀ ਜਾਂ ਹਰੀ ਘਾਹ ਜਿਸ ਨੂੰ ਦੱਬ ਕਿਹਾ ਜਾਂਦਾ ਹੈ, ਚੰਗੇ ਸ਼ਗਨਾਂ ਦਾ ਸੂਚਕ ਮੰਨੀ ਜਾਂਦੀ ਹੈ। ਇਹ ਹਾਂ ਹੈ ਕਿ ਨਹੀਂ? ਤੇ ਸਾਡਾ ਆਨਸਰ ਕੀ ਹੈ? ਹਾਂ, ਕਿਉਂਕਿ ਜਿਹੜੀ ਹਰਾ ਘਾਹ ਹੈ ਨਾ, ਉਹਨੂੰ ਸ਼ਗਨਾਂ ਦਾ ਸੂਚਕ ਮੰਨਿਆ ਜਾਂਦਾ। ਦੂ ਦੂਜਾ ਤੁਹਾਨੂੰ ਕੁਐਸਚਨ ਆ ਸਕਦਾ ਹੈ, ਵ੍ਰਿਕਸ਼ ਦੀ ਟਾਹਣੀ ਜਾਂ ਹਰੀ ਘਾਹ ਜਿਸ ਨੂੰ ਦੱਬ ਕਿਹਾ ਜਾਂਦਾ ਹੈ, ਚੰਗੇ ਸ਼ਗਨਾਂ ਦਾ ਸੂਚਕ ਨਹੀਂ ਮੰਨੀ ਜਾਂਦੀ। ਇੱਥੇ ਕੀ ਸਾਡਾ ਆਪਸ਼ਨ ਆਏਗਾ? ਗਲਤ, ਕਿਉਂਕਿ ਇਹਨਾਂ ਨੇ ਨਹੀਂ ਕਿਹਾ ਹੈ। ਠੀਕ ਹੈ, ਬਲਕਿ ਜਿਹੜੀ ਦੱਬ ਹੈ ਨਾ, ਉਹਨੂੰ ਚੰਗੇ ਸ਼ਗਨਾਂ ਦਾ ਸੂਚਕ ਮੰਨਿਆ ਜਾਂਦਾ ਹੈ ਤੇ ਇੱਥੇ ਲਿਖਿਆ ਕਿ ਨਹੀਂ ਮੰਨਿਆ ਜਾਂਦਾ। ਇਹਦਾ ਮਤਲਬ ਹੈ ਕਿ ਜਿਹੜੇ ਆਪਸ਼ਨ ਦਿੱਤੇ ਨੇ ਉਹਨਾਂ ਵਿੱਚ ਸਾਡਾ ਗਲਤ ਜਿਹੜਾ ਹੈ ਨਾ, ਉਹ ਸਹੀ ਹੋਏਗਾ। ਠੀਕ ਹੈ ਬੇਟਾ, ਦੋ ਤਰ੍ਹਾਂ ਨਾਲ ਤੁਹਾਨੂੰ ਕੁਐਸਚਨ ਆਣਾ, ਇਹਨੂੰ ਵੀ ਮਾਈਂਡ ਵਿੱਚ ਰੱਖਣਾ। ਸ਼ੋਰਟ ਕੁਐਸਚਨ ਤੁਹਾਨੂੰ ਇੱਕ ਨੰਬਰ ਦਾ ਆਣਾ। ਠੀਕ ਹੈ, ਤੇ ਜੇ ਤੁਸੀਂ ਛੋਟੀ ਜਿਹੀ ਗਲਤੀ ਕਰੋਗੇ ਤਾਂ ਤੁਹਾਡਾ ਇੱਕ ਨੰਬਰ ਕੱਟ ਹੋ ਜਾਣਾ। ਬੜੇ ਧਿਆਨ ਨਾਲ ਤੁਸੀਂ ਕੁਐਸਚਨ ਨੂੰ ਪਹਿਲਾਂ ਪੜ੍ਹਨਾ, ਠੀਕ ਹੈ, ਫਿਰ ਤੁਸੀਂ ਆਨਸਰ ਦੇਣਾ, ਕਿਉਂਕਿ ਤੁਹਾਡੇ ਮਾਈਂਡ ਵਿੱਚ ਆ ਸਕਦਾ ਕਿ ਸਾਡੀ ਬੁੱਕ ਦੇ ਵਿੱਚ ਤੇ ਇਹ ਲਿਖਿਆ, ਠੀਕ ਹੈ, ਤੇ ਕੁਐਸਚਨ ਨਾ ਦੇ ਵਿੱਚ ਕਿਸ ਤਰ੍ਹਾਂ ਆ ਗਿਆ। ਓਕੇ, ਤੇ ਇਹਨਾਂ ਨੂੰ ਬਹੁਤ ਹੀ ਧਿਆਨ ਨਾਲ ਕਰਨਾ ਹੈ। ਠੀਕ ਹੈ ਬੇਟਾ, ਨੈਕਸਟ ਕੁਐਸਚਨ ਹੈ, ਬੱਚੇ ਦੇ ਜਨਮ ਤੋਂ ਬਾਅਦ ਕਿਹੜੀਆਂ ਦੋ ਰਸਮਾਂ ਕੀਤੀਆਂ ਜਾਂਦੀਆਂ ਹਨ? ਇੱਕ ਤੇ ਕੀਤੀ ਜਾਂਦੀ ਹੈ ਗੁੜ੍ਹਤੀ ਤੇ ਇੱਕ ਕੀਤੀ ਜਾਂਦੀ ਹੈ ਛਟੀ।
ਗੁੜ੍ਹਤੀ ਦਾ ਮਤਲਬ ਹੈ ਕਿ ਜਦੋਂ ਬੱਚਾ ਜਨਮ ਲੈਂਦਾ, ਉਹਨੂੰ ਅੱਜ ਕੱਲ੍ਹ ਦੇ ਸਮੇਂ ਵੀ ਗੁੜ੍ਹਤੀ ਦਿੱਤੀ ਜਾਂਦੀ ਹੈ। ਜਦੋਂ ਬੱਚਾ ਜਨਮ ਲੈਂਦਾ ਤੇ ਉਹਨੂੰ ਸ਼ਹਿਦ ਚਟਾਇਆ ਜਾਂਦਾ, ਤੇ ਸ਼ਹਿਦ ਉਸ ਬੰਦੇ ਦੁਆਰਾ ਚਟਾਇਆ ਜਾਂਦਾ ਕਿ ਜਿਹੜਾ ਮੰਨਿਆ ਜਾਂਦਾ ਕਿ ਬਹੁਤ ਹੀ ਵਧੀਆ ਤੇ ਸਾਡੇ ਬੱਚੇ ਦੇ ਜਿਹੜਾ ਸਾਡੇ ਬੱਚੇ ਨੂੰ ਗੁੜ੍ਹਤੀ ਦੇਵੇ, ਤਾਂ ਜੋ ਉਸ ਦੇ ਸਾਰੇ ਗੁਣ ਜਿਹੜੇ ਆਪਣੇ ਸਾਡੇ ਬੱਚੇ ਦੇ ਵਿੱਚ ਆ ਜਾਣ, ਠੀਕ ਹੈ। ਉਹਨੂੰ ਕਹਿੰਦੇ ਗੁੜ੍ਹਤੀ। ਹੁਣ ਛਟੀ, ਛਟੀ ਦਾ ਮਤਲਬ ਕੀ ਹੁੰਦਾ ਕਿ ਜਦੋਂ ਕਿਸੇ ਔਰਤ ਘਰ ਬੇਟਾ ਪੈਦਾ ਹੁੰਦਾ, ਖਾਸ ਕਰਕੇ ਬੇਟਾ, ਤੇ ਉਸ ਔਰਤ ਨੂੰ ਪੰਜ ਦਿਨ ਬਿਨਾਂ ਮਤਲਬ ਅੰਨ ਖਾਧੇ ਉਹਨੂੰ ਫਾਸਟ ਰੱਖਣਾ ਪੈਂਦਾ। ਰੋਟੀ ਪਾਣੀ ਨਹੀਂ ਖਾਣਾ, ਸਿਰਫ ਉਹਨੇ ਦੁੱਧ ਪੀਣਾ ਤੇ ਪਾਣੀ ਪੀਣਾ, ਚਾਹ ਪੀਣੀ ਹੈ, ਠੀਕ ਹੈ। ਉਹਨੂੰ ਉਹਨੂੰ ਮਤਲਬ ਰੋਟੀ ਖਾਣ ਨੂੰ ਨਹੀਂ ਦਿੱਤੀ ਜਾਂਦੀ। ਫਿਰ ਜਦੋਂ ਛੇਵਾਂ ਦਿਨ ਹੁੰਦਾ ਨਾ, ਚੰਗੀ ਤਰ੍ਹਾਂ ਬਣਾ ਕੇ ਉਹਨੂੰ ਖਾਣਾ ਦਿੱਤਾ ਜਾਂਦਾ ਤੇ ਉਹਨੂੰ ਕਿਹਾ ਜਾਂਦਾ ਕਿ ਤੂੰ ਰੱਜ ਕੇ ਖਾ, ਕਿਉਂਕਿ ਜਿੰਨਾ ਮਾਂ ਰੱਜ ਕੇ ਖਾਵੇਗੀ, ਓਨਾ ਹੀ ਉਹਦਾ ਬੱਚਾ ਜਿਹੜਾ ਵੀ ਰੱਜਿਆ ਪੁੱਜਿਆ ਰਹੇਗਾ, ਠੀਕ ਹੈ। ਮਤਲਬ ਛੇਵੇਂ ਦਿਨ ਔਰਤ ਨੂੰ ਰੋਟੀ ਖਾਣ ਵਾਸਤੇ ਦਿੱਤੀ ਜਾਂਦੀ ਹੈ, ਠੀਕ ਹੈ। ਉਹਨੂੰ ਕਹਿੰਦੇ ਛਟੀ। ਓਕੇ ਬੇਟਾ, ਨੈਕਸਟ ਕੁਐਸਚਨ ਹੈ, ਹਿੰਦੂ ਪਰਿਵਾਰ ਵਿੱਚ ਬੱਚੇ ਦਾ ਮੁੰਡਨ ਸੰਸਕਾਰ ਕਦੋਂ ਕੀਤਾ ਜਾਂਦਾ ਹੈ? ਤੀਜੇ ਤੇ ਪੰਜਵੇਂ ਵਰ੍ਹੇ ਵਿੱਚ, ਵਰ੍ਹੇ ਮਤਲਬ ਸਾਲ ਵਿੱਚ। ਜਦੋਂ ਬੱਚਾ ਤਿੰਨ ਸਾਲ ਦਾ ਹੋ ਜੇ ਜਾਂ ਪੰਜ ਸਾਲ ਦਾ, ਠੀਕ ਹੈ, ਫਿਰ ਮੁੰਡਨ ਕੀਤਾ ਜਾਂਦਾ ਹੈ। ਨੈਕਸਟ ਕੁਐਸਚਨ ਹੈ, ਅੱਜ ਕੱਲ੍ਹ ਕੁੜੀਆਂ ਮਾਪਿਆਂ ਉੱਤੇ ਭਾਰ ਨਾ ਹੋਣ ਕਾਰਨ ਉਹਨਾਂ ਦਾ ਘਰ ਵਿੱਚ ਕੀ ਸਥਾਨ ਬਣ ਗਿਆ? ਬੇਟਾ, ਪਹਿਲਾਂ ਜਦੋਂ ਕਿਸੇ ਘਰ ਕੁੜੀ ਪੈਦਾ ਹੋ ਜਾਂਦੀ ਸੀ ਤੇ ਘਰ ਵਿੱਚ ਬਹੁਤ ਹੀ ਦੁੱਖ ਵਾਲਾ ਵਾਤਾਵਰਨ ਪੈਦਾ ਹੋ ਜਾਂਦਾ ਸੀ, ਲੇਕਿਨ ਅੱਜ ਕੱਲ੍ਹ ਵਿਚਾਰ ਬਦਲ ਗਏ ਨੇ। ਕੁੜੀਆਂ ਵੀ ਬਹੁਤ ਜ਼ਿਆਦਾ ਤਰੱਕੀ ਕਰ ਰਹੀਆਂ, ਪੜ੍ਹ ਲਿਖ ਕੇ ਨੌਕਰੀਆਂ ਲੱਗ ਚੁੱਕੀਆਂ ਨੇ ਤੇ ਅੱਜ ਉਹਨਾਂ ਦਾ ਪਰਿਵਾਰਾਂ ਦੇ ਵਿੱਚ ਸਥਾਨ ਕਿਹੜਾ ਹੈ? ਸਤਿਕਾਰਯੋਗ, ਠੀਕ ਹੈ। ਨੈਕਸਟ ਹੈ, ਮੁੰਡੇ ਕੁੜੀ ਦੇ ਜਵਾਨ ਹੋਣ ਤੇ ਵਿਆਹ ਤੋਂ ਪਹਿਲਾਂ ਕਿਹੜੀ ਰਸਮ ਕੀਤੀ ਜਾਂਦੀ ਹੈ? ਫਿਰ ਤੁਹਾਨੂੰ ਇਹ ਕੁਐਸਚਨ ਦੂਜੇ ਤਰੀਕੇ ਨਾਲ ਵੀ ਪੁੱਛਿਆ ਜਾ ਸਕਦਾ ਹੈ, ਵਿਆਹ ਦੀਆਂ ਰਸਮਾਂ ਵਿੱਚ ਸਭ ਤੋਂ ਪਹਿਲੀ ਰਸਮ ਕਿਹੜੀ ਹੈ? ਤੁਹਾਡਾ ਆਨਸਰ ਕੀ ਹੈ? ਰੋਕਣ ਦੀ ਤੇ ਠਾਕਣ ਦੀ। ਠੀਕ ਕਹਿੰਦੇ ਨਾ ਉਹਨਾਂ ਉਹਦਾ ਰੋਕਾ ਲੱਗ ਗਿਆ, ਉਹਦਾ ਠਾਕਾ ਲੱਗ ਗਿਆ, ਠੀਕ ਹੈ। ਇਹ ਪਹਿਲੀ ਰਸਮ ਹੈ। ਫਿਰ ਹੈਗਾ ਨੈਕਸਟ ਕੁਐਸਚਨ, ਵਿਆਹ ਤੋਂ ਪਹਿਲਾਂ ਉਹ ਕਿਹੜੀ ਵੱਡੀ, ਇੱਥੇ ਆਣੀ ਵੱਡੀ, ਵੱਡੀ ਰੀਤ ਹੈ ਜਿਹੜੀ ਬੰਨਰੇ ਤੇ ਬੰਨੜੀ, ਮਤਲਬ ਮੁੰਡੇ ਤੇ ਕੁੜੀ, ਲਾੜੀ ਤੇ ਲਾੜਾ ਦੋਹਾਂ ਲਈ ਕੀਤੀ ਜਾਂਦੀ ਹੈ? ਉਹ ਹੈਗੀ ਹੈ ਵਟਣੇ ਦੀ ਤੇ ਜਾਂ ਮਾਈਆਂ ਦੀ, ਠੀਕ ਹੈ। ਵਟਣਾ ਬੇਟਾ ਅੱਜ ਕੱਲ੍ਹ ਤੇ ਰੈਡੀਮੇਡ ਮਿਲ ਜਾਂਦਾ, ਲੇਕਿਨ ਪਿਛਲੇ ਸਮੇਂ ਦੇ ਵਿੱਚ ਕੀ ਕਰਦੇ ਸੀ ਕਿ ਹਲਦੀ, ਦਹੀਂ ਤੇ ਵੇਸਣ ਲੈ ਕੇ ਉਹਨੂੰ ਮਿਕਸ ਕਰਕੇ ਨਾ ਵਟਣਾ ਨਾਲ ਨਵਾਇਆ ਜਾਂਦਾ ਸੀ, ਤਾਂ ਕਿ ਜਿਹੜਾ ਸਕਿਨ ਆ ਉਹ ਸੋਫਟ ਹੋ ਜੇ, ਉਹਨਾਂ ਕੋ ਅੱਛੀ ਸਮੈਲ ਆਵੇ ਤੇ ਉਹਨਾਂ ਦਾ ਰੰਗ ਵੀ ਗੋਰਾ ਹੋ ਜਾਏ, ਠੀਕ ਹੈ। ਉਹਨੂੰ ਕਹਿੰਦੇ ਵਟਣਾ। ਤੇ ਮਾਈਏ ਦਾ ਮਤਲਬ ਹੁੰਦਾ ਹੈ ਕਿ ਜਦੋਂ ਕਿਸੇ ਲੜਕੀ ਜਾਂ ਲੜਕੇ ਦਾ ਵਿਆਹ ਧਰਿਆ ਹੁੰਦਾ ਤਾਂ ਉਹਨਾਂ ਨੂੰ ਹਫ਼ਤਾ ਪਹਿਲਾਂ ਹੀ ਮਤਲਬ ਮਾਈਆਂ ਪੈ ਜਾਂਦੀਆਂ ਨੇ। ਮਤਲਬ ਹੈ ਕਿ ਉਹਨਾਂ ਦੋਨਾਂ ਨੇ ਕੋਈ ਵੀ ਹਾਰ ਸ਼ਿੰਗਾਰ ਨਹੀਂ ਕਰਨਾ, ਮੇਕਅਪ ਨਹੀਂ ਕਰਨਾ, ਸਿੰਪਲ ਕੱਪੜੇ ਪਾਣੇ, ਉਹਨੂੰ ਕਹਿੰਦੇ ਮਾਈਆਂ, ਠੀਕ ਹੈ। ਨੈਕਸਟ ਕੁਐਸਚਨ ਹੈ, ਸ਼ਗਨ ਪਵਾਉਣ ਵਾਲੀ ਕੁੜੀ ਲਈ ਲਾਲ ਪਰਾਂਦੀ ਕਿਸ ਚੀਜ਼ ਦੀ ਨਿਸ਼ਾਨੀ ਮੰਨੀ ਜਾਂਦੀ ਹੈ? ਸਾਡਾ ਆਨਸਰ ਹੈ ਸ਼ਗਨਾਂ ਦੀ।
ਨੈਕਸਟ ਕੁਐਸਚਨ ਹੈ, ਹੰਗਾਮੇ ਸਮੇਂ ਕਿਹੜੀ ਰਸਮ ਕੀਤੀ ਜਾਂਦੀ ਹੈ? ਸਾਡਾ ਆਨਸਰ ਹੈ ਦਸਤਾਰਬੰਦੀ ਦੀ। ਨੈਕਸਟ ਕੁਐਸਚਨ ਹੈ, ਮੁਸਲਮਾਨ ਮ੍ਰਿਤਕ ਦੇਹ ਲਈ ਕਿਹੜੀ ਰਸਮ ਕਰਦੇ ਹਨ? ਜਾਂ ਤੁਹਾਨੂੰ ਤਰ੍ਹਾਂ ਨਾਲ ਵੀ ਕੁਐਸਚਨ ਇਹ ਪੁੱਟ ਕੀਤਾ ਜਾ ਸਕਦਾ ਹੈ, ਜਿਸ ਤਰ੍ਹਾਂ ਕਿ ਮੁਸਲਿਮ ਮੁਰਦੇ ਨੂੰ ਅਗਨੀ ਭੇਟ ਕਰਨ ਦੀ ਥਾਂ ਕੀ ਕਰਦੇ ਹਨ? ਤੁਹਾਡਾ ਆਨਸਰ ਹੈ ਦਫਨਾਉਂਦੇ ਹਨ। ਨੈਕਸਟ ਤੁਹਾਡਾ ਕੁਐਸਚਨ ਹੈ, ਡੈਸ਼ ਤੋਂ ਪਹਿਲਾਂ ਅਰਥੀ ਨਾਲ ਆਏ ਸਾਰੇ ਬੰਦੇ ਡੈਸ਼ ਦੇ ਬਾਹਰ ਪਏ ਡੈਸ਼ ਦੇ ਤੀਲਿਆਂ ਨੂੰ ਚਿਖਾ ਵਿੱਚ ਸੁੱਟਦੇ ਹਨ। ਸਭ ਤੋਂ ਪਹਿਲਾਂ ਨਾ ਕਪਾਲ ਕਿਰਿਆ। ਕਹਿੰਦੇ ਨੇ ਕਪਾਲ ਕਿਰਿਆ ਤੋਂ ਪਹਿਲਾਂ ਅਰਥੀ ਨਾਲ ਆਏ ਸਾਰੇ ਬੰਦੇ ਚਿਖਾ ਦੇ ਬਾਹਰ ਪਏ ਬਾਲਣ ਦੇ ਤੀਲਿਆਂ ਨੂੰ ਚਿਖਾ ਉੱਤੇ ਸੁੱਟਦੇ ਹਨ। ਠੀਕ ਹੈ ਬੇਟਾ, ਇਸ ਤਰ੍ਹਾਂ ਤੁਹਾਡੇ ਜਿਹੜੇ ਵਸਤੂਨਿਸ਼ਠ ਕੁਐਸਚਨ ਹੈ ਬੇਟਾ, ਇਹ ਤੁਹਾਨੂੰ ਕੁਐਸਚਨ ਵੀ ਆ ਸਕਦੇ ਨੇ। ਇਹੀ ਚੀਜ਼ਾਂ ਤੁਹਾਨੂੰ ਫਿਲ ਅਪ ਤੇ ਵੀ ਪੁੱਛੀਆਂ ਜਾ ਸਕਦੀਆਂ ਹੈ, ਇਹੀ ਚੀਜ਼ਾਂ ਤੁਹਾਨੂੰ ਟਿਕ ਦਾ ਰਾਈਟ ਆਨਸਰ ਵਿੱਚ ਵੀ ਪੁੱਛੀਆਂ ਜਾ ਸਕਦੀਆਂ। ਸੋ ਇਹਨੂੰ ਅੱਛੀ ਤਰ੍ਹਾਂ ਮਾਈਂਡ ਵਿੱਚ ਰੱਖਣਾ ਤੇ ਨੈਕਸਟ ਵੀਡੀਓ ਵਿੱਚ ਅਸੀਂ ਅਗਲਾ ਚੈਪਟਰ ਕਰਾਂਗੇ। ਤਦ ਤੱਕ ਤੁਸੀਂ ਇਹਨਾਂ ਨੂੰ ਧਿਆਨ ਨਾਲ ਪੜ੍ਹ ਲਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। Take care.